ਕਹਿੰਦੇ ਕਿ ਸਰਕਾਰ ਤਾਂ ਸਾਡੀ ਹੈ, ਫਿਰ ਪਿੱਛੇ ਵੀ ਜਿਮਨੀ ਚੋਣਾਂ ਹੋਈਆਂ ਤੇ ਉਹ ਕਹਿੰਦੇ ਕਿ ਦੂਜੇ ਦਾ ਤੁਸੀਂ ਪਾਰਟੀ ਦਾ ਐਮਐਲਏ ਬਣਾ ਕੇ ਕੀ ਕਰੋਗੇ, ਕਹਿੰਦੇ ਕੰਮ ਤਾਂ ਸਰਕਾਰ ਨਾਲ ਹੋਣੇ।
ਹੂੰ। ਇਹ ਦੋ ਵਾਰ ਹਰੇ ਹੋਏ ਆ ਤੇ ਬਾਅਦ ਵਿੱਚ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਹੋ ਗਿਆ ਵੀ ਇੱਥੋਂ ਦਾ ਦਾਲ ਨਹੀਂ ਗਲ ਰਹੀ ਮੇਰੀ, ਤੇ ਇਹਨਾਂ ਨੇ ਬਸ ਜੀ ਛਾਲ ਮਾਰ ਕੇ ਤੇ ਆਮ ਆਦਮੀ ਦੇ ਪੈਰੀ ਪੈ ਗਏ, ਉੱਥੇ ਚਲੇ ਗਏ।
ਜਿਹੜਾ ਪਹਿਲਾਂ ਲੀਡਰ ਹੁੰਦਾ ਉਹਦੇ ਪੈਰਲਲ ਇੱਕ ਲੀਡਰ ਜਿਹੜਾ ਹੋਰ ਖੜਾ ਕਰਦੇ ਨੇ, ਤਾਂ ਜੋ ਉਹਨੂੰ ਲੱਗਣ ਲੱਗ ਜਾਂਦਾ ਜਦੋਂ ਕਿ ਮੇਰੀ ਹੁਣ ਕੋਈ ਬੁੱਕਤ ਨਹੀਂ, ਉਹ ਦੂਜੀ ਪਾਰਟੀ ਛਾਲ ਮਾਰ।
ਹੂੰ। ਸਾਨੂੰ ਇਹ ਵੀ ਖਬਰ ਆਉਂਦੀ ਆ, ਅਸੀਂ ਸੁਣਦੇ ਆ ਕਿ ਇਹਨਾਂ ਨੇ ਕਾਫੀ ਹਾਈ ਅਮਾਉਂਟ ਦੇ ਕੇ ਜਿਹੜੇ ਆ ਉਹ ਟਿਕਟ ਲਈ ਆ। ਮੇਰੇ ਫਾਦਰ ਸਾਹਿਬ ਜਦੋਂ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਦਰਬਾਰ ਸਾਹਿਬ ਉੱਤੇ ਅਟੈਕ ਹੋਇਆ ਸੀਗਾ ਤਾਂ ਉਹ ਸਿੱਖ ਰੈਜੀਮੈਂਟ ਵਿੱਚ ਸੀਗੇ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਸਾਥੀਆਂ ਨਾਲ ਹਥਿਆਰਬੰਦ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ।
ਹੂੰ ਠੀਕ ਹੈ। ਹੂੰ
ਤਾਂ ਉਹਨਾਂ ਨੂੰ ਰਸਤੇ ਵਿੱਚੋਂ ਫੜ ਲਿਆ ਗਿਆ, ਕੋਰਟ ਮਾਰਸ਼ਲ ਹੋਏ, ਬੜੀ ਤਸ਼ੱਦਦ ਦਿੱਤੀ ਗਈ ਹੈ ਉਹਨਾਂ ਨੂੰ, ਬਹੁਤ ਕਾਫੀ ਲੰਮਾ ਸਮਾਂ ਜਿਹੜਾ ਹੈ ਉਹ ਜੇਲ੍ਹ ਕਟਾਈ ਗਈ ਆ।
ਠੀਕ ਹੈ।
ਮੇਰੇ ਫਾਦਰ ਸਾਹਿਬ ਹਮੇਸ਼ਾ ਹੀ ਇਹੋ ਹੀ ਗੱਲ ਕਰਦੇ ਆ ਕਿ ਆਪਣੀ ਕੌਮ, ਆਪਣਾ ਧਰਮ ਜਿਹੜਾ ਆ ਸਾਨੂੰ ਸਭ ਤੋਂ ਪਹਿਲਾਂ ਆ।
ਹੂੰ
ਉਦੋਂ ਵੀ ਉਹਨਾਂ ਨੇ ਆਪਣਾ ਪਰਿਵਾਰ ਨਹੀਂ ਦੇਖਿਆ, ਉਹਨਾਂ ਨੇ ਆਪਣੇ ਧਰਮ ਦੀ ਖਾਤਰ ਵੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਣਾ ਕੋਈ ਛੋਟੀ ਗੱਲ ਨਹੀਂ ਸੀਗੀ, ਇਹ ਪੂਰੀ ਮਨੁੱਖਤਾ 'ਤੇ ਅਟੈਕ ਹੋਇਆ ਸੀ।
ਹੂੰ ਜਿਹੜੀ ਪੰਥਕ ਵੋਟ ਹਮੇਸ਼ਾ ਅਕਾਲੀ ਦਲ ਦੇ ਨਾਲ ਰਹੀ ਹੈ, ਪਰ ਦੂਜੇ ਪਾਸੇ ਜਿਹੜਾ ਪੰਥਕ ਚਿਹਰਾ ਸੰਦੀਪ ਸਿੰਘ ਸਨੀ ਹੋਣਾ ਦੇ ਭਰਾ ਮਨਦੀਪ ਸਿੰਘ ਹੋਣੀ ਵੀ ਜਿਹੜਾ ਚੋਣ ਲੜ ਰਹੇ ਆ, ਤਾਂ ਲੱਗਦਾ ਨਹੀਂ ਕਿ ਉੱਥੇ ਫਿਰ ਉਹ ਜਿਹੜੀ ਪੰਥਕ ਵੋਟ ਹੈ ਉਹ ਡਿਵਰਟ ਹੋਊਗੀ ਜਾਂ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਜਾਊਗੀ? ਤਾਂ ਤੁਹਾਡਾ ਮੁਕਾਬਲਾ ਕਿਹਦੇ ਨਾਲ?
ਜੀ ਮੁਕਾਬਲਾ ਸਾਡਾ ਸਾਡੇ ਨਾਲ ਹੀ ਆ
ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਲੀਡਰ ਸੀ, ਤਾਂ ਉਹ ਜਦੋਂ ਦੂਜੀ ਪਾਰਟੀ ਚਲੇ ਜਾਂਦੇ ਆ, ਇੱਕ ਕਾਡਰ ਹੁੰਦਾ ਲੀਡਰ ਦੇ ਨਾਲ, ਤੁਹਾਨੂੰ ਲੱਗਦਾ ਕਿ ਜਿਹੜਾ ਅਕਾਲੀ ਦਲ ਦਾ ਫਿਰ ਜਿਹੜਾ ਕਾਡਰ ਸੀ ਉਹ ਅਕਾਲੀ ਦਲ ਦੇ ਵਿੱਚ ਰਹਿ ਗਿਆ, ਉਹ ਤੁਹਾਡੇ ਨਾਲ ਹੈ ਇਸ ਵੇਲੇ, ਜਾਂ ਹਰਮੀਤ ਸਿੰਘ ਸੰਧੂ ਹੋਣਾ ਦੇ ਨਾਲ ਚਲਿਆ ਗਿਆ?
ਜੀ, ਬਿਲਕੁਲ ਕੁਛ ਨਹੀਂ ਨਾਲ ਗਿਆ, ਉਹ ਤਾਂ ਇੱਦਾਂ ਹੀ ਤੁਰੇ ਫਿਰਦੇ ਨੇ, ਪਾਰਟੀ ਦੇ ਪੱਲੇ ਉਹਨਾਂ ਦੇ ਕੁਛ ਨਹੀਂ ਹੈਗਾ।
ਹਾਂ, ਆਜ਼ਾਦ ਗਰੁੱਪ ਬਾਰੇ ਚਰਚਾ ਵੀ ਚੱਲਦੀ ਹੈ, ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਜਦੋਂ ਚੋਣ ਲੜਦੇ ਆ ਖਡੂਰ ਸਾਹਿਬ ਤੋਂ, ਜਦੋਂ ਐਮਪੀ ਦੀ ਚੋਣ ਲੜਦੇ, ਵੀ ਉਦੋਂ ਉਹਨਾਂ ਨੇ ਉਹਨਾਂ ਦਾ ਸਾਥ ਵੀ ਦਿੱਤਾ ਆਜ਼ਾਦ ਗਰੁੱਪ, ਫਿਰ ਉਹ ਪਿੱਛੇ ਕਿਉਂ ਹਟ ਗਏ?
ਬਿਲਕੁਲ। ਇਹ ਤਾਂ ਸਾਰਿਆਂ ਦੀ ਆਪਣੀ ਆਪਣੀ ਸੋਚ ਹੈ, ਹੁਣ ਮੈਂ ਬਿਆਨਬਾਜ਼ੀ ਨਾ ਹੀ ਕਰਾਂ ਤੇ ਚੰਗੀ ਗੱਲ ਹੈ। ਤਰ੍ਹਾਂ ਆਮ ਆਦਮੀ ਪਾਰਟੀ ਨੇ ਜਿਹੜਾ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੇ ਇਹਨਾਂ ਨੂੰ ਦਿੱਤਾ ਹੀ ਨਹੀਂ, ਤੇ ਉਹਨਾਂ ਦੇ ਵਿੱਚ ਰੋਸ ਬਹੁਤ ਹੈ।
ਜਾਲੀ ਪੁਲਿਸ ਮੁਕਾਬਲੇ ਕਹੇ ਜਾਂਦੇ ਆ ਕਿ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਹੋਏ, ਪਰ ਦੂਜੇ ਪਾਸੇ ਦੋਸ਼ ਜਿਹੜਾ ਹੈ ਅਕਾਲੀ ਦਲ ਦੇ ਉੱਤੇ ਵੀ ਲੱਗਦਾ ਰਿਹਾ, ਕਹਿੰਦੇ ਕਿ ਉਹਨਾਂ ਦੇ ਜਦੋਂ ਸਰਕਾਰਾਂ ਬਣਦੀਆਂ ਰਹੀਆਂ ਉਹਨਾਂ ਨੇ ਵਾਅਦੇ ਕੀਤੇ ਕਿ ਅਸੀਂ ਉਹਨਾਂ ਮੁਕਾਬਲਿਆਂ ਦਾ ਇਨਸਾਫ ਜਾਂ ਉਹਨਾਂ ਦਾ ਜਿਹੜੇ ਨਜਾਇਜ਼ ਜਿਹੜੇ ਮੁਕਾਬਲੇ ਹੋਏ ਉਹਨਾਂ ਦਾ ਇਨਸਾਫ ਦੇਵਾਂਗੇ, ਪਰ ਕਹਿੰਦੇ ਕਿ ਸਰਕਾਰਾਂ ਬਣੀਆਂ ਪਰ ਅਕਾਲੀ ਦਲ ਨੇ ਇਨਸਾਫ ਨਹੀਂ ਦਿੱਤਾ।
ਹੜ੍ਹਾਂ ਵਿੱਚ ਆਪਣੇ ਸੀ ਐਮ ਜਾਂ ਹੋਰ ਦੂਜੇ ਤੀਜੇ ਲੀਡਰ ਜਿਹੜੇ ਆ ਉਹ ਕਿਸ ਤਰ੍ਹਾਂ ਨਾਟਕ ਕਰ ਰਹੇ ਸੀ ਉੱਥੇ ਜਾ ਕੇ, ਉਹਨਾਂ ਨੂੰ ਸੇਵਾ ਭਾਵਨਾ ਕੁਛ ਨਹੀਂ।
ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਰਨਤਾਰਨ ਦੀ ਜ਼ਿਮਣੀ ਚੋਣ ਦਾ ਅਖਾੜਾ ਜਿਹੜਾ ਉਹ ਭਖ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਕੈਂਡੀਡੇਟ ਐਲਾਨੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ, ਜੋ ਕਿ ਪ੍ਰਿੰਸੀਪਲ ਰਹੇ ਨੇ, ਉਹਨਾਂ ਦੇ ਜਿਹੜਾ ਉਹਨਾਂ ਨੂੰ ਉਮੀਦਵਾਰ ਉਤਾਰਿਆ ਗਿਆ। ਉਹਨਾਂ ਦੀ ਬੇਟੀ ਬੀਬੀ ਕੰਚਨਪ੍ਰੀਤ ਕੌਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਚੱਲ ਰਹੀ ਹੈ ਜੀ ਕੰਪੇਨ, ਕੀ ਰਿਸਪੌਂਸ ਆ ਲੋਕਾਂ ਦਾ?
ਜੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਚੜ੍ਹਦੀ ਕਲਾ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਪਿੰਡ ਪਿੰਡ ਜਾ ਕੇ ਜਦੋਂ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ ਤਾਂ ਸਾਰਿਆਂ ਬੀਬੀਆਂ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਸਭ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ।
ਹੂੰ ਮੁੱਦੇ ਕੀ ਲੈ ਕੇ ਜਾਏ ਜਾ ਰਹੇ ਨੇ? ਮੰਗ ਵੋਟ ਮੰਗ ਰਹੇ ਹੋ, ਕਿਸ ਆਧਾਰ ਤੇ ਮੰਗ ਰਹੇ ਹੋ?
ਜੀ ਵੋਟ ਮੰਗ ਰਹੇ ਹਾਂ, ਮਤਲਬ ਕਿ ਅਸੀਂ ਜਿਹੜਾ ਆ ਸਭ ਤੋਂ ਪਹਿਲਾਂ ਦੇਖ ਰਹੇ ਹਾਂ ਕਿ ਲੋਕਾਂ ਦੀਆਂ ਕੀ ਮੰਗਾਂ ਨੇ, ਉਹਨਾਂ ਨੂੰ ਕੀ ਜ਼ਰੂਰਤਾਂ ਨੇ, ਤੇ ਉਹ ਅਸੀਂ ਜ਼ਰੂਰਤਾਂ ਜਦੋਂ ਸੁਣ ਰਹੇ ਹਾਂ ਨਾ, ਅਸੀਂ ਇਹ ਦੇਖ ਰਹੇ ਹਾਂ ਕਿ ਇਹਨਾਂ ਦਸਾਂ ਸਾਲਾਂ ਵਿੱਚ ਸਾਡੇ ਹਲਕੇ ਦਾ ਬਿਲਕੁਲ ਵਿਕਾਸ ਹੀ ਨਹੀਂ ਹੋਇਆ, ਵਿਕਾਸ ਪੱਖੋਂ ਬਹੁਤ ਪਿੱਛੇ ਆ।
ਠੀਕ ਹੈ। ਹੂੰ
ਤੇ ਜਦੋਂ ਉਹਨਾਂ ਦੇ ਘਰ ਘਰ ਜਾ ਕੇ ਦੁੱਖ ਸੁਣੀਦੇ ਆ ਤਾਂ ਬੜਾ ਮਨ ਨੂੰ ਠੇਸ ਪਹੁੰਚਦੀ ਆ ਕਿ ਇੱਕ ਲੋਕ ਜਿਹੜੇ ਆ ਉਹ ਵਿਸ਼ਵਾਸ ਕਰਕੇ ਇੱਕ ਆਪਣਾ ਉਮੀਦਵਾਰ ਐਲਾਨਦੇ ਨੇ, ਉਹਨੂੰ ਵੋਟ ਪਾਉਂਦੇ ਨੇ ਤੇ ਉਹ ਉਹਨਾਂ ਦੀਆਂ ਗੱਲਾਂ 'ਤੇ ਉਹਨਾਂ ਦੇ ਮਤਲਬ ਕਿ ਖਰੇ ਨਹੀਂ ਉਤਰ ਪਾਉਂਦੇ, ਤਾਂ ਇਹ ਬਹੁਤ ਹੀ ਅਫਸੋਸ ਦੀ ਗੱਲ ਹੈ। ਤੇ ਅਸੀਂ ਜਿਹੜੇ ਆ ਸਭ ਤੋਂ ਪਹਿਲਾਂ ਜਿਹੜਾ ਹੈ ਨਸ਼ੇ ਦਾ ਮੁੱਦਾ ਹੈ, ਜਿਹੜਾ ਘਰ ਘਰ ਵਿੱਚ ਜਿਹੜਾ ਹੈ ਇਹ ਪ੍ਰੋਬਲਮ ਚੱਲ ਰਹੀ ਹੈ ਨਸ਼ੇ ਦੇ, ਤੇ ਆ ਉਹ 'ਤੇ ਠੱਲ ਪਾਉਣ ਨੂੰ ਅਸੀਂ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਆ ਉਹ ਮੁੱਦਾ ਚੁੱਕਾਂਗੇ ਆਪਾਂ।
ਹੂੰ ਹੂੰ
ਤੇ ਫਿਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਤੇ ਕਈਆਂ ਕੋ ਤੇ ਮਤਲਬ ਕਿ ਦੋ ਟਾਈਮ ਦੀ ਰੋਟੀ ਵੀ ਜਿਹੜੀ ਆ ਉਹ ਨਹੀਂ ਨਸੀਬ ਹੋ ਰਹੀ, ਤੇ ਅਸੀਂ ਉਹਦੇ ਵੱਲ ਵੀ ਧਿਆਨ ਦਿਆਂਗੇ।
ਹੂੰ ਹੂੰ
ਤੇ ਨਾਲ ਦੀ ਨਾਲ ਜਿਹੜੇ ਆਪਣੇ ਗਰੀਬ ਪਰਿਵਾਰ ਨੇ, ਜਿਨ੍ਹਾਂ ਦੀਆਂ ਛੱਤਾਂ ਕਈਆਂ ਕੋਲ ਨਹੀਂ ਹੈਗੀਆਂ, ਕਈਆਂ ਦੀਆਂ ਕੱਚੀਆਂ ਵਾਂ, ਤੇ ਆਹ ਹੜ੍ਹਾਂ ਦੇ ਮਾਰ ਕਰਕੇ ਜਿਹੜਾ ਜਦੋਂ ਬਰਸਾਤਾਂ ਹੋਈਆਂ ਬਹੁਤ ਜ਼ਿਆਦਾ ਤਾਂ ਉਹ ਛੱਤਾਂ ਡਿੱਗੀਆਂ ਪਈਆਂ ਨੇ, ਤੇ ਅਸੀਂ ਉਹ ਵੀ ਜਿਹੜਾ ਆ ਆਪਣਾ ਹੈ ਨਾ ਜਦੋਂ ਸਰਕਾਰ ਵੀ ਸੱਤਾ ਵਿੱਚ ਆਉਂਦੇ ਹਾਂ ਤੇ ਉਹਨਾਂ ਨੂੰ ਪੱਕੇ ਮਕਾਨ ਹਰੇਕ ਨੂੰ ਦਿੱਤੇ ਜਾਣਗੇ।
ਹੂੰ ਹੂੰ ਪਰ ਡੇਢ ਸਾਲ ਦਾ ਜਾਂ ਸਾਲ ਦਾ ਵਕਫਾ ਰਹਿ ਜਾਣਾ ਪਿੱਛੇ, ਤੁਹਾਨੂੰ ਲੱਗਦਾ ਕਿ ਵੀ ਡੇਢ ਸਾਲ ਸਾਲ ਦੇ ਵਿੱਚ ਇੰਨਾ ਕੁਝ ਹੋ ਸਕਦਾ?
ਮੈਂ ਡੇਢ ਸਾਲ ਦੀ ਗੱਲ ਨਹੀਂ ਕਰ ਰਹੀ, ਅਸੀਂ ਤਾਂ ਮਤਲਬ ਕਿ ਹੁਣੇ ਸਟਾਰਟ ਕਰ ਦਿੱਤਾ ਹੋਇਆ ਹੈ, ਅਸੀਂ ਸੱਤਾ ਵਿੱਚ ਵੀ ਨਹੀਂ ਆ।
ਹੂੰ ਹੂੰ
ਤੇ ਇੱਥੇ ਲੋਕਾਂ ਨੂੰ ਜਿਹੜਾ ਸੀਗਾ ਆਪਣੇ ਜਦੋਂ ਇਲਾਜ ਕਰਾਉਣ ਲਈ ਜਾਣਾ ਪੈਂਦਾ ਸੀਗਾ, ਉਹ ਅੰਮ੍ਰਿਤਸਰ ਜਾਣਾ ਪੈਂਦਾ ਸੀਗਾ ਤਰਨਤਾਰਨ ਹਲਕੇ ਵਾਲਿਆਂ ਨੂੰ, ਤੇ ਉਹ ਅਸੀਂ ਬੀੜ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹੋਸਪਿਟਲ ਜਿਹੜਾ ਆ ਉਹ ਅਸੀਂ ਮਤਲਬ ਕਿ ਆਹ ਇਲੈਕਸ਼ਨ ਤੋਂ ਪਹਿਲਾਂ ਹੀ ਓਪਨ ਕਰਵਾ ਦਿੱਤਾ ਹੈ।
ਹੂੰ
ਉੱਥੇ ਸਟਾਫ ਪ੍ਰੋਪਰ ਆ, ਉੱਥੇ ਹਰੇਕ ਤਰ੍ਹਾਂ ਦਾ ਇਲਾਜ ਹੋਏਗਾ, ਤੇ ਉਹ ਗੁਰੂ ਰਾਮਦਾਸ ਚੈਰੀਟੇਬਲ ਹੋਸਪਿਟਲ ਨਾਲ ਜਿਹੜਾ ਆ ਉਹਨਾਂ ਨੂੰ ਕਨੈਕਟ ਕਰ ਦਿੱਤਾ ਹੈ ਕਿ ਮਤਲਬ ਕਿ ਉਹਨਾਂ ਦੇ ਇਲਾਜ ਇੱਥੇ ਹੀ ਹੋ ਪਾਉਣਗੇ, ਕਿਉਂਕਿ ਤੁਹਾਨੂੰ ਪਤਾ ਆ ਵੀ ਗਰੀਬ ਪਰਿਵਾਰ ਜਿਹੜੇ ਆ ਕਈ ਨਹੀਂ ਅਫੋਰਡ ਕਰ ਪਾਉਂਦੇ ਦੂਰ ਤੱਕ ਜਾਣਾ ਜਾਂ ਕਿੱਦਾਂ ਵੀ ਆ, ਤਾਂ ਉਹ ਉਹਦੇ ਵੱਲ ਵੀ ਅਸੀਂ ਧਿਆਨ ਦਿੱਤਾ ਹੈ।
ਹੂੰ ਹੂੰ
ਤੇ ਹੌਲੀ ਹੌਲੀ ਕਰਕੇ ਮਸਲੇ ਜਿਹੜੇ ਆ ਸੁਲਝਾਏ ਜਾਣਗੇ, ਐਡੀ ਗੱਲ ਨਹੀਂ ਆ ਕਿ ਇਹ ਸੁਲਝਾ ਨਹੀਂ ਸਕਦੇ, ਆਪਾਂ ਸੁਲਝਾ ਸਕਦੇ ਹਾਂ ਜੇ ਆਪਾਂ ਚਾਹੀਏ ਤੇ।
ਹੂੰ ਅਸੀਂ ਵੇਖ ਰਹੇ ਹਾਂ ਕਿ ਇਕਲੌਤੇ ਜਿਹੜੇ ਤੁਹਾਡੇ ਮਾਤਾ ਜੀ ਇਕਲੌਤੇ ਮਹਿਲਾ ਕੈਂਡੀਡੇਟ ਨੇ, ਬਤੌਰ ਲੇਡੀ ਜਿਹੜੇ ਆ ਉਹ ਇਲੈਕਸ਼ਨ ਲੜਨਾ, ਉਹਨਾਂ ਨੂੰ ਕਿਹੜੀ ਕੋਈ ਦਿੱਕਤ ਕਿਸੇ ਤਰ੍ਹਾਂ ਦੀ ਜਾਂ ਕਿਵੇਂ ਦਾ ਐਕਸਪੀਰੀਅੰਸ?
ਜੀ, ਦਿੱਕਤ ਤਾਂ ਬਿਲਕੁਲ ਨਹੀਂ।
ਹੂੰ
ਅਸੀਂ ਪੂਰੇ ਜਿਹੜੇ ਆ ਆਪਣੇ ਕੈਂਡੀਡੇਟਸ ਜਿਹੜੇ ਆ ਮੇਲ ਆ ਸਾਰੇ, ਤੁਸੀਂ ਹੈ ਨਾ ਕਹਿ ਰਹੇ ਵੀ ਉਹ ਇਕੱਲੇ ਲੇਡੀ ਖੜ੍ਹੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਆ। ਅੱਜ ਕੱਲ੍ਹ ਤਾਂ ਸਭ ਨੂੰ ਬਰਾਬਰ ਅਧਿਕਾਰ ਆ।
ਹੂੰ ਹੂੰ
ਤਾਂ ਇੱਕ ਰਿਸਪੋਂਸ ਵੀ ਬਹੁਤ ਵਧੀਆ ਮਿਲ ਰਿਹਾ ਹੈ, ਕਿਉਂਕਿ ਉਹ ਬੜੇ ਸੂਝਵਾਨ ਨੇ। ਇੱਦਾਂ ਨਹੀਂ ਕਿ ਲਾਲਾ ਲਾਲਾ ਵੀ ਮੈਂ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ।
ਹੂੰ
ਉਹਨਾਂ ਨੂੰ ਪਤਾ ਹੈ ਕਿ ਮੈਂ ਕੀ ਕਰਵਾ ਸਕਦੀ ਹਾਂ ਅਤੇ ਕੀ ਕਰ ਸਕਦੀ ਹਾਂ।
ਹੂੰ
ਤਾਂ ਉਹਨੂੰ ਦੇਖਦਿਆਂ ਹੋਏ ਲੋਕ ਜਿਹੜੇ ਆ ਸਾਡੇ ਨਾਲ ਕਾਫੀ ਜੁੜ ਰਹੇ ਨੇ।
ਪਰ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਕਹਿੰਦੇ ਦੇਖਦੇ ਨੇ ਆਪਣੀ ਸਪੀਚਾਂ ਦੇ ਵਿੱਚ, ਕਹਿੰਦੇ ਕਿ ਸਰਕਾਰ ਤਾਂ ਸਾਡੀ ਹੈ। ਜਦੋਂ ਪਿੱਛੇ ਵੀ ਜਿਮਨੀ ਚੋਣਾਂ ਹੋਈਆਂ ਤੇ ਉਹ ਕਹਿੰਦੇ ਕਿ ਦੂਜੇ ਦਾ ਤੁਸੀਂ ਪਾਰਟੀ ਦਾ ਐਮਐਲਏ ਬਣਾ ਕੇ ਕੀ ਕਰੋਗੇ, ਕਹਿੰਦੇ ਕੰਮ ਤਾਂ ਸਰਕਾਰ ਨਾਲ ਹੋਣੇ ਆ।
ਹੂੰ ਜੀ, ਇਹ ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਡੇਢ ਸਾਲ ਰਹਿ ਗਿਆ, ਡੇਢ ਸਾਲ ਵੀ ਕਾਹਦਾ, ਮੈਨੂੰ ਲੱਗਦਾ ਵੀ ਛੇ ਮਹੀਨੇ ਰਹਿ ਗਏ, ਚੋਣ ਜਾਬਤਾ ਲੱਗ ਜਾਂਦਾ ਹੁੰਦਾ ਆ।
ਹੂੰ
ਤਾਂ ਪਹਿਲਾਂ ਵੇਖਿਆ ਜਾਵੇ ਤਾਂ ਉਹਨਾਂ ਨੇ ਕੰਮ ਹੀ ਨਹੀਂ ਕੋਈ ਕਰਵਾਏ, ਅਤੇ ਜੇ ਹੁਣ ਇਹ ਕਹਿਣ ਵੀ ਮਤਲਬ ਕਿ ਇਹ ਬਾਈ ਇਲੈਕਸ਼ਨ ਆ, ਸਰਕਾਰ ਤੋਂ ਉੱਤੇ ਹੈ ਨਹੀਂ ਆ ਜਾਂ ਕਿੱਦਾਂ ਵੀ ਆ, ਹੁਣ ਤੋਂ ਮੁੱਢ ਵੱਜੂਗਾ ਅਤੇ ਫਿਰ ਹੀ ਆਪਾਂ ਦੋ ਹਜ਼ਾਰ ਸਤਾਈ 'ਚ ਆਪਣੀ ਜਿਹੜੀ ਸਰਕਾਰ ਲਿਆਵਾਂਗੇ ਅਤੇ ਲੋਕਾਂ ਦੇ ਜਿਹੜੇ ਆ ਉਹ ਕੰਮ ਕਰਵਾਵਾਂਗੇ।
ਹੂੰ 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 ਤਾਂ ਤੁਹਾਨੂੰ ਲੱਗ ਰਿਹਾ ਕਿ ਜਿਹੜੀ ਇਹ ਜਿਮਨੀ ਚੋਣ ਆ ਦੋ ਹਜ਼ਾਰ ਸਤਾਈ ਦਾ ਮੁੱਢ ਵੱਜੇਗੀ?
ਬਿਲਕੁਲ ਵੱਜੇਗੀ, ਦੋ ਹਜ਼ਾਰ ਸਤਾਈ ਦਾ ਮੁੱਢ ਤਰਨਤਾਰਨ ਹਲਕੇ ਤੋਂ ਹੀ ਵੱਜਣਾ ਆ।
ਹੂੰ ਹੂੰ
ਤਾਂ ਇਹ ਤਾਂ ਅਸੀਂ ਰੋਜ਼ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਤੁਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਜਿਹੜਾ ਫਤਵਾ ਜਿਹੜਾ ਹਲਕਾ ਨਿਵਾਸੀਆਂ ਵੱਲੋਂ ਜਿੱਤ ਦਾ ਮਿਲੇ ਅਤੇ ਅਸੀਂ ਜਿਹੜਾ ਹੈ ਆਪਣੇ ਹਲਕੇ ਦੀ ਜਿਹੜਾ ਹੈ ਸੇਵਾ ਕਰ ਸਕੀਏ।
ਹੂੰ ਹੂੰ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿੱਚ ਸੀ, ਉਹ ਪਾਰਟੀ ਛੱਡ ਜਾਂਦੇ ਨੇ, ਦੂਜੇ ਪਾਸੇ ਉਹ ਕੈਂਡੀਡੇਟ ਨੇ। ਜਦੋਂ ਉਹ ਐਮਐਲਏ ਰਹੇ, ਤੁਹਾਡੀ ਸਰਕਾਰ ਸੀ ਤਾਂ ਤੁਹਾਡੀ ਪਾਰਟੀ ਦੀ, ਉਦੋਂ ਕੰਮ ਹੋਏ?
ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਸੀਗੇ, ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊਜ਼ 'ਚ ਹਾਂਜੀ ਦੱਸਿਆ ਹੈ ਕਿ ਤਿੰਨ ਵਾਰ ਜਿਹੜਾ ਆ ਹਲਕਾ ਨਿਵਾਸੀਆਂ ਨੇ ਉਹਨਾਂ ਨੂੰ ਐਮ ਐਲ ਏ ਚੁਣਿਆ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸੀਗੇ ਅਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਨੂੰ ਹਲਕੇ 'ਤੇ ਲਾਉਣ ਨੂੰ ਕਾਫੀ ਰਕਮ ਜਿਹੜੀ ਆ, ਕਾਫੀ ਹਾਈ ਅਮਾਊਂਟ ਜਿਹੜੀ ਆ ਉਹ ਦਿੱਤੀ ਸੀਗੀ, ਅਤੇ ਪਰ ਉਹਨਾਂ ਨੇ ਨਹੀਂ ਲਾਈ ਉਹ, ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਦੋ ਵਾਰ ਹਰਾਇਆ ਵੀ ਆ।
ਸ਼੍ਰੋਮਣੀ ਅਕਾਲੀ ਦਲ ਸੀ, ਤਿੰਨ ਵਾਰ ਐਮਐਲਏ ਰਹੇ ਹੋ। ਹੂੰ ਹੂੰ ਹੂੰ
ਇਹ ਦੋ ਵਾਰ ਹਰੇ ਹੋਏ ਆ ਅਤੇ ਬਾਅਦ ਵਿੱਚ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਹੋ ਗਿਆ ਵੀ ਇੱਥੋਂ ਦਾ ਦਾਲ ਨਹੀਂ ਗਲ ਰਹੀ ਮੇਰੀ, ਅਤੇ ਇਹਨਾਂ ਨੇ ਬਸ ਜੀ ਛਾਲ ਮਾਰ ਕੇ ਅਤੇ ਆਮ ਆਦਮੀ ਦੇ ਪੈਰੀ ਪੈ ਗਏ, ਉੱਥੇ ਚਲੇ ਗਏ।
ਹੂੰ ਜਾਣ ਦਾ ਕਾਰਨ ਕੀ ਸੀ?
ਜਾਣ ਦਾ ਕਾਰਨ ਇਹ ਵੀ ਸੱਤਾ ਵਿੱਚ ਆ ਨਹੀਂ ਰਿਹਾ ਮੈਂ, ਕੁਛ ਮੈਨੂੰ ਮਿਲ ਨਹੀਂ ਰਿਹਾ, ਅਤੇ ਇਹ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਚਲੋ ਜੀ ਜਿਸ ਤਰ੍ਹਾਂ ਪਹਿਲੋਂ ਕਰਦੇ ਸੀ ਐਸ਼ ਕਰਦੇ ਹਾਂ ਆਪਾਂ, ਇਹ ਸਰਕਾਰ ਵਿੱਚ ਆਣ ਕੇ ਪੈਸਾ ਤੇ ਲਾਏਗਾ ਅਤੇ ਚਲੋ ਜੀ ਬਸ।
ਹਾਂ ਹੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਬੀਬੀ ਜੀ ਨੂੰ ਕਿ ਤੁਹਾਨੂੰ ਸੀਟ ਦੇਵਾਂਗੇ, ਤੁਸੀਂ ਤਿਆਰੀ ਕਰੋ, ਜਦੋਂ ਇਲੈਕਸ਼ਨ ਦਾ ਕੋਈ ਨੇੜੇ ਗੱਲਬਾਤ ਹੁੰਦੀ ਹੈ ਉਹ ਸੋਲ ਸਾਹਿਬ ਤੋਂ ਬਾਅਦ, ਮਤਲਬ ਇਹਨਾਂ ਨੂੰ ਇਗਨੋਰ ਕਰ ਦਿੱਤਾ ਗਿਆ ਸੀ ਸੰਧੂ ਸਾਹਿਬ ਨੂੰ।
ਨਹੀਂ ਜੀ, ਕਿਹਨਾਂ ਨੂੰ? ਸੰਧੂ ਸਾਹਿਬ ਤਾਂ ਪਹਿਲਾਂ ਹੀ ਚਲੇ ਗਏ ਸੀਗੇ ਆਮ ਆਦਮੀ 'ਚ। ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਡਾਕਟਰ ਸੋਹਲ ਹੁਣਾਂ ਦੀ ਡੈਥ ਹੋਣ ਤੋਂ ਪਹਿਲਾਂ ਹੀ ਉਹ ਆਮ ਆਦਮੀ 'ਚ।
ਹੂੰ ਕਿਉਂਕਿ ਸੁਖਬੀਰ ਬਾਦਲ ਹੋਣਾਂ ਦੇ ਬਾਰੇ ਇਹ ਚਰਚਾ ਚੱਲਦੀ ਹੈ ਪੰਜਾਬ ਦੇ ਵਿੱਚ, ਕਹਿੰਦੇ ਕਿ ਵੀ ਉਹ ਜਿਹੜਾ ਹਲਕਾ ਹੁੰਦਾ ਜਿੱਥੇ ਜਿਹੜਾ ਪਹਿਲਾਂ ਲੀਡਰ ਹੁੰਦਾ, ਉਹਦੇ ਪੈਰਲਲ ਇੱਕ ਲੀਡਰ ਜਿਹੜਾ ਹੋਰ ਖੜਾ ਕਰਦੇ ਨੇ, ਤਾਂ ਜੋ ਉਹਨੂੰ ਲੱਗਣ ਲੱਗ ਜਾਂਦਾ ਜਦੋਂ ਕਿ ਮੇਰੀ ਹੁਣ ਕੋਈ ਬੁੱਕਤ ਨਹੀਂ, ਉਹ ਦੂਜੀ ਪਾਰਟੀ ਛਾਲ ਮਾਰ ਜਾਂਦਾ।
ਹੂੰ ਨਹੀਂ ਜੀ, ਉਹ ਪਹਿਲਾਂ ਹੀ ਛੱਡ ਚੁੱਕੇ ਸੀਗੇ ਪਾਰਟੀ ਪਹਿਲਾਂ ਹੀ।
ਹੂੰ
ਤੇ ਇਹ ਵੀ ਮੈਂ ਦੱਸਦਾ ਕਿ ਸਾਨੂੰ ਇਹ ਵੀ ਖਬਰ ਆਉਂਦੀ ਆ, ਅਸੀਂ ਸੁਣਦੇ ਹਾਂ ਕਿ ਇਹਨਾਂ ਨੇ ਕਾਫੀ ਹਾਈ ਅਮਾਉਂਟ ਦੇ ਕੇ ਜਿਹੜੇ ਆ ਉਹ ਟਿਕਟ ਲਈ ਆ ਆਮ ਵਾਲਿਆਂ ਤੋਂ।
ਹੂੰ
ਤਾਂ ਦੇਖਿਆ ਜਾਏ ਤਾਂ ਇਹ ਇਲੈਕਸ਼ਨ ਨੂੰ ਮੇਰੇ ਮਾਤਾ ਜੀ ਨੂੰ ਬਾਅਦ ਵਿੱਚ ਕੀਤਾ ਗਿਆ ਆ, ਉਹ ਤਾਂ ਪਹਿਲਾਂ ਹੀ ਪਾਰਟੀ ਛੱਡ ਚੁੱਕੇ ਸੀਗੇ ਤੇ ਪਾਰਟੀ ਵਿੱਚੋਂ ਜਾ ਚੁੱਕੇ ਸੀਗੇ।
ਹੂੰ ਤੁਹਾਡੇ ਪਰਿਵਾਰ ਦਾ ਬੈਕਗ੍ਰਾਉਂਡ ਕੀ ਆ ਪੋਲੀਟੀਕਲੀ? ਪਹਿਲਾਂ ਤੁਸੀਂ ਕਿਵੇਂ ਵਿਚਰਦੇ ਰਹੇ ਹੋ?
ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੇਰੇ ਫਾਦਰ ਸਾਹਿਬ ਜਦੋਂ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਦਰਬਾਰ ਸਾਹਿਬ ਉੱਤੇ ਅਟੈਕ ਹੋਇਆ ਸੀਗਾ ਤਾਂ ਉਹ ਸਿੱਖ ਰੈਜੀਮੈਂਟ ਵਿੱਚ ਸੀਗੇ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਸਾਥੀਆਂ ਨਾਲ ਹਥਿਆਰਬੰਦ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ।
ਹੂੰ ਠੀਕ ਹੈ। ਹੂੰ
ਤਾਂ ਉਹਨਾਂ ਨੂੰ ਰਸਤੇ ਵਿੱਚੋਂ ਫੜ ਲਿਆ ਗਿਆ, ਕੋਰਟ ਮਾਰਸ਼ਲ ਹੋਏ, ਬੜੀ ਤਸ਼ੱਦਦ ਦਿੱਤੀ ਗਈ ਹੈ ਉਹਨਾਂ ਨੂੰ, ਬਹੁਤ ਕਾਫੀ ਲੰਮਾ ਸਮਾਂ ਜਿਹੜਾ ਹੈ ਉਹ ਜੇਲ੍ਹ ਕਟਾਈ ਗਈ ਆ।
ਠੀਕ ਹੈ। ਹੂੰ
ਤਾਂ ਅਸੀਂ ਸ਼ੁਰੂ ਤੋਂ ਹੀ ਜਿਹੜੇ ਧਰਮ ਦੇ ਲੇਖੇ ਲੱਗੇ ਹੋਏ ਆ।
ਠੀਕ ਹੈ।
ਮੇਰੇ ਫਾਦਰ ਸਾਹਿਬ ਹਮੇਸ਼ਾ ਹੀ ਇਹੋ ਹੀ ਗੱਲ ਕਰਦੇ ਆ ਕਿ ਆਪਣੀ ਕੌਮ, ਆਪਣਾ ਧਰਮ ਜਿਹੜਾ ਆ ਸਾਨੂੰ ਸਭ ਤੋਂ ਪਹਿਲਾਂ ਆ।
ਹੂੰ
ਉਦੋਂ ਵੀ ਉਹਨਾਂ ਨੇ ਆਪਣਾ ਪਰਿਵਾਰ ਨਹੀਂ ਦੇਖਿਆ, ਉਹਨਾਂ ਨੇ ਆਪਣੇ ਧਰਮ ਦੀ ਖਾਤਰ ਵੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਣਾ ਕੋਈ ਛੋਟੀ ਗੱਲ ਨਹੀਂ ਸੀਗੀ, ਇਹ ਪੂਰੀ ਮਨੁੱਖਤਾ 'ਤੇ ਅਟੈਕ ਹੋਇਆ ਸੀਗਾ, ਇਕੱਲੇ ਸਿੱਖ ਧਰਮ 'ਤੇ ਨਹੀਂ ਸੀਗਾ ਹੋਇਆ।
ਹੂੰ ਠੀਕ ਹੈ।
ਤੇ ਉਹ ਸ਼ੁਰੂ ਤੋਂ ਹੀ ਮਤਲਬ ਕਿ ਇੱਕ ਸੇਵਾ ਭਾਵਨਾ। ਫਿਰ ਮੇਰੇ ਮਾਤਾ ਜੀ ਪ੍ਰਿੰਸੀਪਲ ਰਿਟਾਇਰਡ ਨੇ, ਤੇ ਉਹ ਵੀ ਜਦੋਂ ਸਕੂਲ ਵਿੱਚ ਸਟੱਡੀ ਕਰਵਾਉਂਦੇ ਸੀਗੇ, ਪੜ੍ਹਾਉਂਦੇ ਸੀ ਬੱਚਿਆਂ ਨੂੰ, ਤੇ ਜਿਹੜੇ ਬੱਚਿਆਂ ਨੂੰ ਫੀਸ ਅਫੋਰਡ ਨਹੀਂ ਕਰ ਪਾਉਂਦੇ ਉਹਨਾਂ ਦੀ ਬਹੁਤ ਹੈਲਪ ਕੀਤੀ ਆ ਉਹਨਾਂ ਨੇ।
ਠੀਕ ਹੈ। ਹੂੰ
ਤੇ ਹੋਰ ਵੀ ਕਈ ਗਰੀਬ ਪਰਿਵਾਰ ਜਿਹੜੇ ਜਿੰਨੇ ਜੋਗੇ ਅਸੀਂ ਹੈਗੇ ਹਾਂ, ਅਸੀਂ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਤੇ ਅਗਾਂਹ ਵੀ ਹੁਣ ਸਾਨੂੰ ਸੇਵਾ ਦਾ ਮੌਕਾ ਮਿਲਿਆ ਹੈ ਤਾਂ ਅਸੀਂ ਜਿਹੜਾ ਹੈ ਹਮੇਸ਼ਾ ਹਲਕੇ ਦੀ ਸੇਵਾ ਵਿੱਚ ਹਾਜ਼ਰ ਰਵਾਂਗੇ।
ਠੀਕ ਹੈ। ਤਾਂ ਤੁਸੀਂ ਚਰਚਾ ਜਿਹੜੀ ਉਹ ਗੱਲ ਕੀਤੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਧਰਮੀ ਫੌਜੀ ਸੀ ਤੁਹਾਡੇ ਪਿਤਾ ਜੀ, ਤਾਂ ਉੱਥੋਂ ਲੱਗਦਾ ਕਿ ਸ਼ਾਇਦ ਜਿਹੜੀ ਪੰਥਕ ਵੋਟ ਹਮੇਸ਼ਾ ਅਕਾਲੀ ਦਲ ਦੇ ਨਾਲ ਰਹੀ ਹੈ, ਪਰ ਦੂਜੇ ਪਾਸੇ ਜਿਹੜਾ ਪੰਥਕ ਚਿਹਰਾ ਸੰਦੀਪ ਸਿੰਘ ਸਨੀ ਹੋਣਾ ਦੇ ਭਰਾ ਮਨਦੀਪ ਸਿੰਘ ਹੋਣੀ ਵੀ ਜਿਹੜਾ ਚੋਣ ਲੜ ਰਹੇ ਆ, ਤਾਂ ਲੱਗਦਾ ਨਹੀਂ ਕਿ ਉੱਥੇ ਫਿਰ ਉਹ ਜਿਹੜੀ ਪੰਥਕ ਵੋਟ ਹੈ ਉਹ ਡਿਵਰਟ ਹੋਊਗੀ ਜਾਂ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਜਾਊਗੀ?
ਵੇਖੋ ਜੀ, ਲੋਕ ਹੁਣ ਜਿਹੜੇ ਉਹ ਸਿਆਣੇ ਹੋ ਚੁੱਕੇ ਆ, ਪਹਿਲੋਂ ਲੋਕਾਂ ਨੂੰ ਜਿਹੜੇ ਹੱਥ ਲੱਗ ਚੁੱਕੇ ਆ, ਤੇ ਇਸ ਵਾਰ ਜਿਹੜੇ ਆ ਲੋਕ ਉਸ ਚਿਹਰੇ ਨੂੰ, ਉਸ ਉਮੀਦਵਾਰ, ਉਸ ਉਸ ਸ਼ਖਸੀਅਤ ਨੂੰ ਲੈ ਕੇ ਆਉਣਗੇ ਆਪਣੇ ਹਲਕੇ 'ਚ ਜਿਨ ਜੋ ਜਿਹੜਾ ਆ ਇਹਨਾਂ ਵਿੱਚ ਵਿਚਰ ਕੇ ਕੰਮ ਕਰ ਸਕੇ।
ਹੂੰ ਹੂੰ ਠੀਕ ਹੈ।
ਹਾਂਜੀ
ਤਾਂ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ, ਤੁਹਾਨੂੰ ਕੀ ਲੱਗ ਰਿਹਾ?
ਜੀ, ਮੁਕਾਬਲਾ ਸਾਡਾ ਸਾਡੇ ਨਾਲ ਹੀ ਆ।
ਹੂੰ
ਅਸੀਂ ਜਿਹੜਾ ਆ ਹਮੇਸ਼ਾ ਇਹੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਚੜ੍ਹਦੀ ਕਲਾ ਸਾਰਿਆਂ ਦੀ ਹੋਵੇ, ਤੇ ਪਰ ਇਹ ਆ ਵੀ ਜੋ ਹਲਕੇ ਲਈ ਸਹੀ ਆ ਉਹ ਜਿਹੜਾ ਨਿਖਰ ਕੇ ਆਵੇ ਸਾਹਮਣੇ।
ਹੂੰ ਹੂੰ ਤੇ ਜਦੋਂ ਜਿਹੜੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਲੀਡਰ ਸੀ, ਤਾਂ ਉਹ ਜਦੋਂ ਦੂਜੀ ਪਾਰਟੀ ਚਲੇ ਜਾਂਦੇ ਆ, ਇੱਕ ਕਾਡਰ ਹੁੰਦਾ ਲੀਡਰ ਦੇ ਨਾਲ, ਤੁਹਾਨੂੰ ਲੱਗਦਾ ਕਿ ਜਿਹੜਾ ਅਕਾਲੀ ਦਲ ਦਾ ਫਿਰ ਜਿਹੜਾ ਕਾਡਰ ਸੀ ਉਹ ਅਕਾਲੀ ਦਲ ਦੇ ਵਿੱਚ ਰਹਿ ਗਿਆ, ਉਹ ਤੁਹਾਡੇ ਨਾਲ ਹੈ ਇਸ ਵੇਲੇ, ਜਾਂ ਹਰਮੀਤ ਸਿੰਘ ਸੰਧੂ ਉਹਨਾਂ ਦੇ ਨਾਲ ਚਲਿਆ ਗਿਆ?
ਜੀ ਬਿਲਕੁਲ ਕੁਛ ਨਹੀਂ ਨਾਲ ਗਿਆ, ਉਹ ਤਾਂ ਇੱਦਾਂ ਹੀ ਤੁਰੇ ਫਿਰਦੇ ਨੇ, ਪਾਰਟੀ ਦੇ ਪੱਲੇ ਉਹਨਾਂ ਦੇ ਕੁਛ ਨਹੀਂ ਹੈਗਾ।
ਹਾਂ
ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਅਸੀਂ ਆਜ਼ਾਦ ਗਰੁੱਪ ਖੜ੍ਹਾ ਕੀਤਾ ਸੀਗਾ, ਕਈ ਅਕਾਲੀ ਦਲ ਜਿਹੜੇ ਸਰਪੰਚ ਪੰਚ ਜਿਹੜੇ ਆ, ਸਾਬਕਾ ਆ ਚਾਹੇ ਮੌਜੂਦਾ ਆ, ਸਾਰੇ ਸਾਡੇ ਨਾਲ ਸ਼ਾਮਲ ਹੋਏ ਆ, ਚਾਲੀ ਸਰਪੰਚ।
ਹਾਂ ਹੂੰ
ਤਾਂ ਉਹ ਸਾਨੂੰ ਬੜਾ ਬਲ ਮਿਲਿਆ ਉਹਦੇ ਨਾਲ। ਅਤੇ ਉਹਨਾਂ ਨਾਲ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨਾਲ ਬੜਾ ਕੁਛ ਚਲ ਗਿਆ, ਕੁਛ ਨਹੀਂ ਗਿਆ। ਸਾਰਾ ਕੁਛ ਜਿਹੜਾ ਪਾਰਟੀ ਦਾ ਸੀਗਾ ਉਹ ਪਾਰਟੀ ਦਾ ਹੈਗਾ ਹਾਲੇ ਵੀ।
ਆਜ਼ਾਦ ਗਰੁੱਪ ਬਾਰੇ ਚਰਚਾ ਵੀ ਚੱਲਦੀ ਹੈ, ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਦੋਂ ਚੋਣ ਲੜਦੇ ਆ ਖਡੂਰ ਸਾਹਿਬ ਤੋਂ, ਮਤਲਬ ਐਮਪੀ ਦੀ ਚੋਣ ਲੜਦੇ, ਵੀ ਉਦੋਂ ਉਹਨਾਂ ਨੇ ਉਹਨਾਂ ਦਾ ਸਾਥ ਵੀ ਦਿੱਤਾ ਆਜ਼ਾਦ ਗਰੁੱਪ ਨੇ, ਤੇ ਫਿਰ ਉਹ ਪਿੱਛੇ ਕਿਉਂ ਹਟ ਗਏ?
ਬਿਲਕੁਲ, ਇਹ ਤਾਂ ਸਾਰਿਆਂ ਦੀ ਆਪਣੀ ਆਪਣੀ ਸੋਚ ਹੈ। ਹੁਣ ਮੈਂ ਬਿਆਨਬਾਜ਼ੀ ਨਾ ਹੀ ਕਰਾਂ ਤੇ ਚੰਗੀ ਗੱਲ ਹੈ। ਮੈਂ ਪਹਿਲਾਂ ਵੀ ਬੜੀ ਵਾਰ ਦੱਸ ਚੁੱਕੀ ਹਾਂ, ਜਿੱਦਾਂ ਤੁਸੀਂ ਕਿਹਾ ਕਿ ਆਜ਼ਾਦ ਗਰੁੱਪ ਨੇ ਉਹਨਾਂ ਦਾ ਸਮਰਥਨ ਕੀਤਾ ਸੀਗਾ, ਬਿਲਕੁਲ ਕੀਤਾ ਸੀਗਾ, ਕੁਛ ਵਧੀਆ ਸੋਚ ਕੇ ਹੀ ਕੀਤਾ ਸੀਗਾ।
ਹੂੰ
ਚਲੋ ਹੁਣ ਜੋ ਵੀ ਆ ਉਹਨਾਂ ਦੀ ਪਾਰਟੀ ਦਾ ਫੈਸਲਾ ਹੈ ਉਹਨਾਂ ਦੀ, ਮੈਂ ਇੱਥੇ ਕੁਛ ਨਹੀਂ ਕਹਿ ਸਕਦੀ।
ਤਾਂ ਇੱਕ ਇੱਕ ਚਰਚਾ ਹੋਰ ਚੱਲਦੀ ਹੈ ਪੰਜਾਬ 'ਚ, ਕਹਿੰਦੇ ਕਿ ਇੱਕ ਐਮ ਐਲ ਏ ਜਿਹੜੇ ਆ ਉਹ ਰਹਿੰਦੇ ਆ ਅਕਾਲੀ ਦਲ ਕੋਲੇ, ਬੀਬੀ ਮਜੀਠੀਆ ਜੀ, ਤੇ ਇੱਕ ਇਹਨਾਂ ਦੇ ਕੋਲੇ ਐਮਪੀ ਹੈ ਉਹ ਬੀਬਾ ਹਰਸਿਮਰਤ ਕੌਰ ਜੀ।
ਹਮ।
ਤਾਂ ਤੁਹਾਨੂੰ ਲੱਗਦਾ ਕਿ ਹੁਣ ਇੱਕ ਹੋਰ ਐਮ ਐਲ ਏ ਜਿਹੜੇ ਉਹ ਬੀਬੀ ਜੀ ਬਣਨਗੇ?
ਬਿਲਕੁਲ ਜੀ, ਅਸੀਂ ਤਾਂ ਡੇਲੀ ਜਦੋਂ ਨਿਕਲਦੇ ਹਾਂ ਇਹੋ ਆਸ ਨਾਲ ਨਿਕਲਦੇ ਹਾਂ ਕਿ ਆਉਣ ਵਾਲੇ ਐਮ ਐਲ ਏ ਜਿਹੜੇ ਆ ਤਰਨਤਾਰਨ ਨੂੰ ਇੱਕ ਬੀਬੀ ਜੀ ਮਿਲਣ, ਤਾਂ ਕਿ ਆਪਣੀਆਂ ਬੀਬੀਆਂ ਭੈਣਾਂ ਦੀਆਂ ਜਿਹੜੀਆਂ ਨਾ ਕਈ ਸ਼ਿਕਾਇਤਾਂ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਜਿਹੜਾ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੇ ਇਹਨਾਂ ਨੂੰ ਦਿੱਤਾ ਹੀ ਨਹੀਂ, ਤੇ ਉਹਨਾਂ ਦੇ ਵਿੱਚ ਰੋਸ ਬਹੁਤ ਹੈ।
ਹੂੰ ਹੂੰ
ਤਾਂ ਉਹ ਹਮੇਸ਼ਾ ਇਹੋ ਹੀ ਕਹਿੰਦੇ ਨੇ ਕਿ ਜਦੋਂ ਅਸੀਂ ਵਿਚਰਦੇ ਹਾਂ ਹਲਕੇ ਵਿੱਚ ਕਿ ਸਾਨੂੰ ਇੱਕ ਲੇਡੀ ਮਿਲੀ ਆ, ਸਾਨੂੰ ਇਹ ਆ ਕਿ ਅਸੀਂ ਆਪਾਂ ਤੁਹਾਡੇ ਤੱਕ ਗੱਲ ਪਹੁੰਚਾਉਣੀ ਸੌਖੀ ਹੋ ਗਈ ਆ, ਕਿਉਂਕਿ ਦੂਸਰਿਆਂ ਤੱਕ ਐਮ ਐਲ ਏ ਜਿਹੜੇ ਆਉਂਦੇ ਸੀਗੇ ਬਸ ਭਾਸ਼ਣ ਦੇ ਕੇ ਚੱਲ ਜਾਂਦੇ ਆ, ਤੁਸੀਂ ਬਹਿ ਕੇ ਸਾਡੇ 'ਚ ਗੱਲ ਸੁਣਦੇ ਹੋ।
ਹੂੰ ਹੂੰ
ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਚੜ੍ਹਦੀ ਕਲਾ ਹੋਵੇ ਤੇ ਮੇਰੇ ਮਾਤਾ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਇਹ ਜਿਹੜੇ ਆ ਮੈਦਾਨ ਫਤਿਹ ਕਰਨ।
ਹੂੰ ਤੁਹਾਡਾ ਜਿਹੜਾ ਹਲਕਾ ਹੈ ਇਹ ਏਰੀਆ ਬਹੁਤ ਪੀੜਤ ਰਿਹਾ, ਖਾਸ ਕਰਕੇ ਜਿਹੜੇ ਪੁਲਿਸ ਮੁਕਾਬਲੇ, ਜਾਲੀ ਪੁਲਿਸ ਮੁਕਾਬਲੇ ਕਹੇ ਜਾਂਦੇ ਆ, ਉਹ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਹੋਏ। ਪਰ ਦੂਜੇ ਪਾਸੇ ਦੋਸ਼ ਜਿਹੜਾ ਹੈ ਅਕਾਲੀ ਦਲ ਦੇ ਉੱਤੇ ਵੀ ਲੱਗਦਾ ਰਿਹਾ, ਕਹਿੰਦੇ ਕਿ ਉਹਨਾਂ ਦੇ ਜਦੋਂ ਸਰਕਾਰਾਂ ਬਣਦੀਆਂ ਰਹੀਆਂ ਉਹਨਾਂ ਨੇ ਵਾਅਦੇ ਕੀਤੇ ਕਿ ਅਸੀਂ ਉਹਨਾਂ ਮੁਕਾਬਲਿਆਂ ਦਾ ਇਨਸਾਫ ਜਾਂ ਉਹਨਾਂ ਦਾ ਜਿਹੜੇ ਨਜਾਇਜ਼ ਜਿਹੜੇ ਮੁਕਾਬਲੇ ਹੋਏ ਉਹਨਾਂ ਦਾ ਇਨਸਾਫ ਦੇਵਾਂਗੇ, ਪਰ ਕਹਿੰਦੇ ਕਿ ਸਰਕਾਰਾਂ ਬਣੀਆਂ ਪਰ ਅਕਾਲੀ ਦਲ ਨੇ ਇਨਸਾਫ ਨਹੀਂ ਦਿੱਤਾ। ਉਹਦੀ ਮੰਗ ਤੁਸੀਂ ਕਰੋਗੇ ਫਿਰ ਅੱਗੇ ਆਉਣ ਵਾਲੇ ਜੇਕਰ ਸਰਕਾਰ ਬਣਦੀ ਹੈ?
ਬਿਲਕੁਲ ਜੀ, ਮੁੱਦੇ ਤਾਂ ਕਾਫੀ ਨੇ, ਕਿਸਾਨਾਂ ਦਾ ਮੁੱਦਾ ਆ, ਅਧਿਆਪਕਾਂ ਦਾ ਮੁੱਦਾ ਆ, ਸੜਕਾਂ 'ਤੇ ਰੁਲ ਰਹੇ ਨੇ ਕਿਸਾਨ, ਜਿਹੜੀਆਂ ਹੁਣ ਦੀਆਂ ਦਸ ਸਾਲ ਸਰਕਾਰਾਂ ਰਹੀਆਂ ਇਹਨਾਂ ਨੇ ਕੁਛ ਨਹੀਂ ਕੀਤਾ।
ਹੂੰ
ਤਾਂ ਬਿਲਕੁਲ ਜਦੋਂ ਅਸੀਂ ਆਪਣੀ ਸੱਤਾ ਵਿੱਚ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ 'ਤੇ ਧਿਆਨ ਦਿੱਤਾ ਜਾਏਗਾ, ਕਿਉਂਕਿ ਕਈ ਜਵਾਨ ਮਾਵਾਂ ਦੇ ਪੁੱਤ ਜਿਹੜੇ ਆ ਨਜਾਇਜ਼ ਹੀ ਮਾਰੇ ਜਾਂਦੇ ਨੇ।
ਹੂੰ ਹੂੰ
ਤਾਂ ਉਹ ਜਿਹੜਾ ਵਾ ਸੰਤਾਪ ਜਿਹੜਾ ਆ ਅਸੀਂ ਬਖੂਬੀ ਜਾਣਦੇ ਹਾਂ ਵੀ ਕਿੱਦਾਂ ਮਤਲਬ ਕਿ ਉਹਨਾਂ ਦੀ ਜ਼ਿੰਦਗੀ ਬਾਅਦ 'ਚੋਂ ਬਤੀਤ ਹੁੰਦੀ ਹੈ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤ ਹੁੰਦੇ ਨੇ।
ਹੂੰ
ਤਾਂ ਉਹਦੇ ਉੱਤੇ ਵੀ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਜਿਹੜੇ ਆਪਣੇ ਹੈਗਾ ਆ ਭ੍ਰਿਸ਼ਟਾਚਾਰ ਬਹੁਤ ਚੱਲ ਚੁੱਕਾ ਆ, ਤਾਂ ਅਸੀਂ ਉਹਦੇ ਵੱਲ ਵੀ ਧਿਆਨ ਦੇਵਾਂਗੇ।
ਹੂੰ ਤਾਂ ਇੱਕ ਪਾਸੇ ਜਦੋਂ ਪਾਰਟੀ ਬੜੇ ਡਾਊਨਫਾਲ 'ਚ ਆ, ਪਾਰਟੀ ਕਿਹਾ ਜਾਂਦਾ ਕਿ ਬਹੁਤ ਸੰਘਰਸ਼ ਕਰ ਰਹੀ ਹੈ, ਬਹੁਤ ਸਾਰੇ ਲੀਡਰ ਪਾਰਟੀ ਨੂੰ ਛੱਡ ਕੇ ਵੀ ਜਾ ਰਹੇ ਨੇ, ਤਾਂ ਉਸ ਦੌਰ ਦੇ ਵਿੱਚ ਤੁਸੀਂ ਚੋਣ ਲੜ ਰਹੇ ਹੋ, ਤੁਸੀਂ ਹਿੰਮਤ ਕਰ ਰਹੇ ਹੋ ਚੋਣ ਲੜਨ ਦੀ, ਤੁਹਾਨੂੰ ਲੱਗਦਾ ਕਿ ਲੋਕ ਫਿਰ ਉਵੇਂ ਜਾਂ ਪਾਰਟੀ ਨੂੰ ਜਾਂ ਤੁਹਾਨੂੰ ਸਮਰਥਨ ਦੇਣਗੇ?
ਵੇਖੋ ਜੀ, ਤੁਸੀਂ ਦੇਖ ਲਓ ਕਿ ਹੜ੍ਹਾਂ ਵਿੱਚ ਆਪਣੇ ਸੀ ਐਮ ਜਾਂ ਹੋਰ ਦੂਜੇ ਤੀਜੇ ਲੀਡਰ ਜਿਹੜੇ ਆ ਉਹ ਕਿਸ ਤਰ੍ਹਾਂ ਨਾਟਕ ਕਰ ਰਹੇ ਸੀ ਉੱਥੇ ਜਾ ਕੇ, ਉਹਨਾਂ ਨੂੰ ਸੇਵਾ ਭਾਵਨਾ ਕੁਛ ਨਹੀਂ।
ਹੂੰ
ਇਕਲੌਤੇ ਸਰਦਾਰ ਸੁਖਬੀਰ ਸਿੰਘ ਬਾਦਲ ਸੀ ਜਿਨ੍ਹਾਂ ਨੇ ਆਪਣੇ ਦਿਲੋਂ ਸੇਵਾ ਨਿਭਾਈ ਆ ਤੇ ਹਾਲੇ ਤੱਕ ਨਿਭਾ ਵੀ ਰਹੇ ਨੇ।
ਹੂੰ
ਤੁਸੀਂ ਦੇਖ ਹੀ ਰਹੇ ਹੋਣੇ ਆ ਵੀ ਉਹ ਜਾਂਦੇ ਨੇ ਹੜ੍ਹਾਂ ਹੜ੍ਹ ਪੀੜਤਾਂ ਕੋਲ ਜਾਂਦੇ ਨੇ, ਅਸੀਂ ਖੁਦ ਵੀ ਜਾ ਕੇ ਆਏ ਹਾਂ।
ਹੂੰ
ਤਾਂ ਆਪਣੀ ਚਾਹੇ ਲੋਕ ਕਹਿ ਦੇਣ ਕਿ ਕਈ ਲੋਕ ਕਹਿੰਦੇ ਨੇ ਜੀ ਡੁੱਬਦੀ ਬੇੜੀ 'ਚ ਪੈਰ ਧਰਿਆ, ਇੱਦਾਂ ਉੱਦਾਂ ਹੈ ਨਾ, ਕਾਫੀ ਸਾਰਿਆਂ ਦਾ ਆਪਣਾ ਆਪਣਾ ਸਟੇਟ ਆਫ ਮਾਈਂਡ ਹੁੰਦਾ ਆ।
ਹੂੰ ਹੂੰ
ਤਾਂ ਸਾਨੂੰ ਐਵੇਂ ਨਹੀਂ ਲੱਗਦਾ, ਕਿਉਂਕਿ ਜਿਹੜੀ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇਹ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਅਤੇ ਇਸ ਪਾਰਟੀ ਨੂੰ ਪੰਜਾਬ ਵਿੱਚ ਲਿਆਉਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਆਪਣਾ ਪੰਜਾਬ ਜਿਹੜਾ ਆ ਉਹ ਬਹੁਤ ਘਾਟੇ 'ਚ ਜਾ ਰਿਹਾ ਆ।
ਜਿਹੜੀ ਦੂਜੀ ਪੈਰਲਲ ਖੇਤਰੀ ਪਾਰਟੀਆਂ ਹੋਰ ਨਾਲ ਖੜੀਆਂ ਹੋ ਰਹੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਉਹ ਤਾਂ ਹੁਣ ਨਵੇਂ ਨਵੇਂ ਸਾਰੇ ਆਪਣੀ ਆਪਣੀ ਪਾਰਟੀ, ਕੋਈ ਕਹਿ ਦਿੰਦਾ ਆ ਮੇਰੀ ਪਾਰਟੀ, ਕੋਈ ਕਹਿੰਦਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿਹੜੀ ਸ਼ੁਰੂ ਤੋਂ ਚੱਲਦੀ ਆ ਰਹੀ ਆ, ਇਹੋ ਪਾਰਟੀ ਮਜ਼ਬੂਤ ਪਾਰਟੀ ਆ ਅਤੇ ਇਹੋ ਹੀ ਪੰਜਾਬ ਦਾ ਭਲਾ ਕਰ ਸਕਦੀ ਆ।
ਉਹਨਾਂ ਨੇ ਸਮਰਥਨ ਦਿੱਤਾ ਸੀ ਮਨਦੀਪ ਸਿੰਘ ਹੋਣਾ ਨੂੰ।
ਹੋਰ ਪਾਰਟੀਆਂ ਤਾਂ ਬਹੁਤ ਸਾਰੀਆਂ ਚੱਲ ਪਈਆਂ ਨੇ, ਉਹਨਾਂ ਦਾ ਕੀ ਕਹਿਣਾ।
ਹੂੰ ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ ਸੀ।
ਧੰਨਵਾਦ।
ਤਾਂ ਇਹ ਸਨ ਬੀਬੀ ਕੰਚਨਪ੍ਰੀਤ ਕੌਰ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਚੋਣ ਕੰਪੇਨ ਆਪਣੀ ਮਾਤਾ ਜੀ ਲਈ ਕਰ ਰਹੇ ਨੇ, ਤਾਂ ਇਹਨਾਂ ਨੇ ਉਹ ਮੁੱਦੇ ਦੱਸੇ ਨੇ ਜਿਨ੍ਹਾਂ ਨੂੰ ਲੈ ਕੇ ਇਹ ਇਲਾਕੇ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ।